ਬਾਈ ਇਹ ਵੀਡੀਓ ਪਿਛਲੇ ਕੁਝ ਘੰਟਿਆਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ। ਇਸ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਇੱਕ ਕੁੜੀ ਹੈ, ਸਟੇਜ ਦੇ ਉੱਪਰ ਡਾਂਸ ਕਰ ਰਹੀ ਹੈ ਅਤੇ ਉਸ ਦਾ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਜਾਂਦਾ ਸਟੇਜ ਦੇ ਥੱਲੇ ਜਿਹੜੇ ਮੁੰਡੇ ਨੱਚ ਰਹੇ ਸੀ ਉਹਨਾਂ ਦੇ ਨਾਲ, ਅਤੇ ਗੱਲ ਇੰਨੀ ਵੱਧ ਜਾਂਦੀ ਹੈ ਕਿ ਉਸ ਤੋਂ ਬਾਅਦ ਗਾਲੀ ਗਲੋਚ ਵੀ ਹੁੰਦਾ ਇਹਨਾਂ ਦੇ ਵਿੱਚ ਅਤੇ ਮੁੰਡਾ ਇੱਕ ਗਲਾਸ ਚੱਕ ਕੇ ਕੁੜੀ ਵੱਲ ਮਾਰਦਾ ਅਤੇ ਕੁੜੀ ਵੀ ਅੱਗੋਂ ਗਾਲਾਂ ਵੀ ਕੱਢਦੀ ਹੈ। ਕੁੜੀ ਕੁੜੀ ਇੱਕ ਤਰ੍ਹਾਂ ਨਾਲ ਆਪਾਂ ਨੇ ਦੇਖਿਆ ਕਿ ਪੂਰਾ ਅੜ ਜਾਂਦੀ ਹੈ ਇਸ ਮੁੰਡੇ ਨਾਲ। ਇਹ ਪੂਰਾ ਮਸਲਾ ਹੈ ਕਿ ਕੁੜੀ ਕੌਣ ਹੈ, ਕਿਹੜੀ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਲੜਾਈ ਹੋਈ। ਹੁਣ ਇਹ ਕੁੜੀ ਵੀ ਸਾਹਮਣੇ ਆਈ ਹੈ, ਕੁੜੀ ਨੇ ਪੂਰੀ ਗੱਲਬਾਤ ਦੱਸੀ ਹੈ। ਆਖਰ ਪੂਰਾ ਮਾਮਲਾ ਹੈ ਕੀ, ਕਿੱਥੇ ਦੀ ਇਹ ਵੀਡੀਓ ਹੈ, ਕਿੱਥੇ ਦੀ ਘਟਨਾ ਤੇ ਕਦੋਂ ਦੀ ਵੀਡੀਓ ਹੈ? ਤਾਂ ਦੋਸਤੋ ਮੈਂ ਤੁਹਾਨੂੰ ਦੱਸਦਾ ਕਿ ਕੁੜੀ ਹੈ ਜਿਹੜੀ ਇਹ, ਇਸ ਦਾ ਨਾਮ ਹੈ simar sandhu ਤੇ ਇਹ ਹੁਣ ਸਾਹਮਣੇ ਆਈ ਹੈ, ਇਸ ਨੇ ਇਹ ਮਸਲਾ ਦੱਸਿਆ। ਸਭ ਤੋਂ ਪਹਿਲਾਂ ਇਸ ਕੁੜੀ ਨੇ ਕਿਹਾ ਕਿ ਇਹ ਵੀਡੀਓ ਸਮਰਾਲੇ ਦੀ ਹੈ, ਸਮਰਾਲੇ ਦੇ ਵਿੱਚ ਗਿੱਲ ਰਿਜ਼ੋਰਟ ਹੈ, ਉੱਥੇ ਦੀ ਕਹਿੰਦੀ ਇਹ ਵੀਡੀਓ ਹੈ, ਕੱਲ੍ਹ ਦੀ ਵੀਡੀਓ ਹੈ, ਲੰਘੀ ਕੱਲ੍ਹ ਦੀ ਵੀਡੀਓ ਹੈ। ਕੁੜੀ ਕਹਿੰਦੀ ਵੀ ਮੇਰਾ ਪ੍ਰੋਗਰਾਮ ਸੀ ਇਹ ਪੈਲਸ ਦੇ ਵਿੱਚ, ਵਧੀਆ ਚੱਲ ਰਿਹਾ ਸੀ ਕਹਿੰਦੀ ਸਾਰਾ ਕੁਝ। ਉਸ ਤੋਂ ਬਾਅਦ ਥੱਲੇ ਜਿਹੜੇ ਮੁੰਡੇ ਨੱਚ ਰਹੇ ਸੀ, ਤੁਹਾਨੂੰ ਪਤਾ ਕਿ ਵਿਆਹਾਂ ਦੇ ਵਿੱਚ ਕੈਸਾ ਮਾਹੌਲ ਹੁੰਦਾ, ਕਹਿੰਦੀ ਉਹ ਥੱਲੋਂ ਕਹਿਣ ਲੱਗੇ ਮੈਨੂੰ ਕਿ ਸਟੇਜ ਤੋਂ ਥੱਲੇ ਉਤਰ ਕੇ ਆ, ਸਾਡੇ ਨਾਲ ਨੱਚ। ਕੁੜੀ ਕਹਿੰਦੀ ਬਈ ਮੈਂ ਸਿੱਧਾ ਜਵਾਬ ਦੇਤਾ ਵੀ ਮੈਂ ਤੁਹਾਡੇ ਨਾਲ ਸਟੇਜ ਤੋਂ ਥੱਲੇ ਆ ਕੇ ਨੱਚ ਨਹੀਂ ਸਕਦੀ, ਕਿਉਂਕਿ ਹਰੇਕ ਕੁੜੀ ਦਾ ਆਪਣਾ ਆਪਣਾ ਕੰਮ ਕਰਨ ਦਾ ਤਰੀਕਾ ਹੁੰਦਾ। ਕਹਿੰਦੀ ਕਦੋਂ ਜਵਾਬ ਦੇਤਾ ਤਾਂ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਇੰਨਾ ਖਿੱਚ ਗਿਆ, ਕਹਿੰਦਾ ਜੇ ਸਟੇਜ ਤੋਂ ਥੱਲੇ ਨਹੀਂ ਹੋਣਾ ਜਾ ਉਰੋਂ, ਦਫਾ ਹੋ। ਕਹਿੰਦੀ ਕੁਝ ਗਲਤ ਤਰੀਕੇ ਨਾਲ ਮੈਨੂੰ ਬੋਲਿਆ। ਤੇ ਉਸ ਤੋਂ ਬਾਅਦ ਕੁੜੀ ਕਹਿੰਦੀ ਮੈਨੂੰ ਵੀ ਗੁੱਸਾ ਆ ਗਿਆ, ਮੈਂ ਵੀ ਅੜ ਗਈ। ਮੈਂ ਕੀ ਕਿਹਾ, ਮੈਂ ਕਿਹਾ ਵੀ ਮੈਂ ਕਿਉਂ ਜਾਵਾਂ, ਮੈਂ ਪੈਸੇ ਲੈਤੇ ਨੇ ਸ਼ੋਅ ਦੇ, ਸ਼ੋਅ ਪੂਰਾ ਕਰਕੇ ਜਾਊਂਗੀ। ਕਹਿੰਦੀ ਉਸ ਤੋਂ ਬਾਅਦ ਜਿਹੜੇ ਤਕਰਾਰ ਹੋ ਰਿਹਾ ਸੀ ਜਿਹੜੇ ਮੁੰਡੇ ਨਾਲ, ਉਸ ਦੇ ਨਾਲ ਇੱਕ ਮੁੰਡਾ ਖੜਿਆ ਸੀ, ਉਸ ਨੇ ਗਲਾਸ ਚੱਕਿਆ, ਗਲਾਸ ਚੱਕ ਕੇ ਮੇਰੇ ਵੱਲ ਸੁੱਟਤਾ। ਉਹ ਤਾਂ ਸ਼ੁਕਰ ਹੋਵੇ ਕਹਿੰਦੀ ਮੇਰੇ ਗਲਾਸ ਲੱਗਿਆ ਨਹੀਂ, ਕੋਈ ਮੁੰਡਾ ਵਿੱਚ ਬਚਾਅ ਕਰਨ ਵਾਲਾ ਵਿੱਚ ਆ ਗਿਆ ਅਤੇ ਰੋਕ ਲਿਆ ਉਸਨੇ। ਉਸ ਤੋਂ ਬਾਅਦ ਕੁੜੀ ਕਹਿੰਦੀ ਵੀ ਮੈਂ ਜਿਹੜੇ ਮੈਨੂੰ ਲੈ ਕੇ ਗਏ ਸੀ ਬੁੱਕ ਕਰਕੇ, ਜਿਹੜੇ ਆਪਾਂ ਦੇਖਦੇ ਹਾਂ ਕਿ ਹੁੰਦੇ ਨੇ ਡੀਜੇ ਵਾਲੇ ਜਾਂ ਆਰਕੈਸਟਰਾ ਵਾਲੇ ਕਿਹੜੇ ਕੁੜੀਆਂ ਨੂੰ ਲੈ ਕੇ ਜਾਂਦੇ ਨੇ, ਉਹ ਵੀ ਕਹਿੰਦੀ ਮੇਰੇ ਦੁਆਲੇ ਹੋ ਗਏ ਵੀ ਤੈਂ ਪ੍ਰੋਗਰਾਮ ਖਰਾਬ ਕਰਤਾ ਸਾਡਾ। ਉਹਨਾਂ ਨੇ ਵੀ ਮੇਰਾ ਸਾਥ ਨਹੀਂ ਦਿੱਤਾ। ਪਰ ਕੁੜੀ ਕਹਿੰਦੀ ਮੈਂ ਕਿਹੜੀ ਗੱਡੀ ਲੈ ਕੇ ਗਈ ਸੀ ਕਿਰਾਏ ਤੇ, ਡਰਾਈਵਰ ਸੀ ਮੇਰੇ ਨਾਲ, ਮੈਂ ਡਰਾਈਵਰ ਨੂੰ ਲਿਆ ਅਤੇ ਸਮਰਾਲੇ ਮੈਂ ਥਾਣੇ ਦੇ ਵਿੱਚ ਕੰਪਲੇਂਟ ਦਿੱਤੀ, ਲਿਖਤੀ ਰੂਪ ਦੇ ਵਿੱਚ ਕਹਿੰਦੀ ਮੈਂ ਸ਼ਿਕਾਇਤ ਦਰਜ ਕਰਵਾਈ। ਤੇ ਹਾਲੇ ਤੱਕ ਦੱਸ ਦਈਏ ਕਿ ਜਦੋਂ ਤੱਕ ਵੀਡੀਓ ਬਣਾ ਰਹੇ ਹਾਲੇ ਤੱਕ ਕੋਈ ਕਾਰਵਾਈ ਤਾਂ ਕੋਈ ਨਹੀਂ ਹੋਈ ਸੀ, ਪਰ ਕਹਿੰਦੀ ਕਿ ਸਵੇਰੇ ਜਿਹੜੇ ਇੰਚਾਰਜ ਨੇ ਉਹਨਾਂ ਦਾ ਫੋਨ ਆਇਆ ਮੇਰੇ ਲਵੇ ਕਿ ਅਸੀਂ ਜ਼ਰੂਰ ਬਣਦੀ ਕਾਰਵਾਈ ਕਰਾਂਗੇ ਜਿਹੜੀ ਕਾਰਵਾਈ ਹੋਊਗੀ। ਤੇ ਕੁੜੀ ਨੇ ਕਿਹਾ ਕਿ ਪਹਿਲਾ ਮਾਮਲਾ ਇਹ ਮੇਰੇ ਨਾਲ, ਵੈਸੇ ਕਹਿੰਦੀ ਛੋਟੀਆਂ-ਮੋਟੀਆਂ ਗੱਲਾਂ ਹੋਰ ਵੀ ਹੋਈਆਂ ਨੇ, ਪਰ ਇਹ ਪਹਿਲਾ ਮਾਮਲਾ ਜਿਹੜਾ ਇਸ ਤਰ੍ਹਾਂ ਦਾ ਹੋਇਆ। ਇਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਵੀ ਇਸ ਦਾ ਆਪਾਂ ਅਗਰ ਕਹੀਏ ਨੱਬੇ ਪਰਸੈਂਟ ਕੁੜੀ ਵੱਲ ਨੇ ਲੋਕ। ਲੋਕਾਂ ਦਾ ਕਹਿਣਾ ਕਿ ਕੁੜੀਆਂ ਜਿਹੜਾ ਇਹ ਕੰਮ ਕਰਦੀਆਂ ਨੇ ਆਪਣੇ ਪਰਿਵਾਰ ਪਾਲਣ ਵਾਸਤੇ ਇਹ ਕੰਮ ਕਰਦੀਆਂ ਨੇ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਕਿ ਬੰਦੇ ਜਿਹੜੇ ਵਿਆਹਾਂ ਦੇ ਵਿੱਚ ਦਾਰੂ ਪੀ ਕੇ ਲੰਡੂ ਜੇ ਪੈਗ ਲਾ ਕੇ ਇਸ ਤਰੀਕੇ ਦੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੱਡਾ ਤਬਕਾ ਜਿਹੜਾ ਉਹ ਕੁੜੀ ਨਾਲ ਹੈ।
ਹੋਵੇ ਵੀ ਕਿਉਂ ਨਾ, ਕਿਉਂਕਿ ਮਜਬੂਰੀਆਂ ਢਿੱਡ ਬਹੁਤ ਕੁਝ ਕਰਵਾ ਦਿੰਦਾ। ਨਹੀਂ ਜੀ ਕਿਹਦਾ ਕਰਦਾ ਸਟੇਜਾਂ ਤੇ ਖੜ ਕੇ ਲੋਕਾਂ ਸਾਹਮਣੇ ਨੱਚਣ ਨੂੰ? ਮਜਬੂਰੀ ਹੁੰਦੀ ਹੈ ਇੱਕ। ਇਸ ਮਜਬੂਰੀ ਦਾ ਕਦੇ ਵੀ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ। ਪਰ ਕਈ ਕੁੜੀਆਂ ਸਹਿ ਲੈਂਦੀਆਂ ਨੇ, ਕਈ simar sandhu ਵਰਗੀਆਂ ਅੜਬ ਹੁੰਦੀਆਂ ਨੇ, ਜਿਹੜੀ ਨੇ ਮੌਕੇ ਤੇ ਜਵਾਬ ਦਿੱਤਾ। ਤੁਸੀਂ ਨੇ ਵੀਡੀਓ ਦੇ ਵਿੱਚ ਵੀ ਦੇਖਿਆ ਕਿ ਕੁੜੀ ਬਿਲਕੁਲ ਬੇਬਾਕੀ ਦੇ ਨਾਲ ਅੜੀ ਰਹੀ। ਵਿਆਹ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਕੱਠ ਬਹੁਤ ਹੁੰਦਾ, ਨਹੀਂ ਤਾਂ ਤੁਹਾਨੂੰ ਪਤਾ ਹੈ ਕਿ ਮਾਹੌਲ ਕਿਹਾ ਜਿਹਾ ਵਿਗੜ ਵੀ ਸਕਦਾ ਸੀ, ਪਰ ਕੁੜੀ ਨੇ ਪਰਵਾਹ ਨਹੀਂ ਕਰੀ ਕਿਸੇ ਚੀਜ਼ ਦੀ, ਕੁੜੀ ਵੀ ਅੜੀ ਰਹੀ ਸਟੇਜ ਦੇ ਉੱਪਰੋਂ। ਅਗਰ ਉਹ ਬੰਦੇ ਨੇ ਥੱਲੋਂ ਗਾਲਾਂ ਕੱਢੀਆਂ ਤਾਂ ਕੁੜੀ ਵੀ ਗਾਲਾਂ ਕੱਢ ਕੇ ਗਈ। ਇਸੇ ਕਰਕੇ ਕੁਝ ਲੋਕਾਂ ਦਾ ਕਹਿਣਾ ਕਿ ਕੁੜੀ ਸ਼ੇਰਨੀ ਆ ਭਾਈ, ਸਾਹਮਣੇ ਅੜ ਗਈ, ਆਵਾਜ਼ ਚੱਕਣੀ ਚਾਹੀਦੀ ਹੈ, ਜਦੋਂ ਵੀ ਕਦੇ ਕੁਝ ਗਲਤ ਹੋਵੇ ਆਵਾਜ਼ ਚੱਕਣੀ ਚਾਹੀਦੀ ਹੈ। ਬਾਕੀ ਤੁਸੀਂ ਇਸ ਪੂਰੇ ਮੁੱਦੇ ਬਾਰੇ ਕੀ ਸੋਚਦੇ ਹੋ, ਤੁਸੀਂ ਵੀ ਰਾਏ ਦਿਓ। ਇਹ ਜਿਹੜੇ ਮੁੰਡੇ ਨਾਲ ਇਹ ਪੂਰੀ ਗੱਲਬਾਤ ਹੋਈ ਹੈ, ਹਲੇ ਤੱਕ ਉਹ ਸਾਹਮਣੇ ਨਹੀਂ ਆਇਆ। ਸ਼ਾਇਦ ਇਹ ਜਿਹੜਾ ਮਾਮਲਾ ਸੀ ਦੱਬ ਹੀ ਜਾਣਾ ਸੀ, ਪਰ ਹੁਣ ਹਾਈਲਾਈਟ ਬਹੁਤ ਹੋ ਗਿਆ, ਮੀਡੀਆ ਨੇ ਚੱਕ ਲਿਆ। ਪਰਚਾ ਲੱਗਦਾ ਕਿ ਇਸ ਮੁੰਡੇ ਤੇ ਪੱਕਾ ਹੋਊਗਾ। ਹੋ ਸਕਦਾ ਮਾਫੀ ਮੰਗ ਕੇ ਖਹਿੜਾ ਛੁਡਵਾ ਲੇ ਦਾ ਛੁਡਵਾ ਲੇ, ਨਹੀਂ ਪਰਚਾ ਪੱਕਾ। ਪਰ ਬਾਈ ਦਾ ਪੱਖ ਕੀ ਹੈ, ਉਹ ਪੱਖ ਵੀ ਸਾਹਮਣੇ ਆਉਣਾ ਜ਼ਰੂਰੀ ਹੈ। ਉਹ ਮੁੰਡਾ ਹਲੇ ਸਾਹਮਣੇ ਨਹੀਂ ਆਇਆ, ਨਾ ਪਤਾ ਲੱਗਿਆ ਕਿ ਕਿੱਥੇ ਦਾ ਮੁੰਡਾ। ਅਗਰ ਸਾਹਮਣੇ ਆਉਂਦਾ ਕੋਈ ਗੱਲਬਾਤ ਹੁੰਦੀ ਹੈ ਤਾਂ ਉਹ ਵੀ ਗੱਲਬਾਤ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਧੰਨਵਾਦ।